ਨਾ ਮੇਰੇ ਸਾਲੇ ਦੀ, ਕਿੱਥੋਂ ਲੈਦਾ ਤੈਨੂੰ ਆਈਫੋਨ? ਉਹ ਜੇ ਆਪਣਾ ਮੂੰਹ ਲਾਲ ਹੋਵੇ, ਗਵਾਂਡੀਆਂ ਦਾ ਚਪੇੜਾ ਮਾਰ ਕੇ ਨਹੀਂ ਕਰੀਦਾ ਹੁੰਦਾ। ਉਹ ਤੂੰ ਥੋੜਾ ਬਹੁਤਾ ਤਾਂ ਸੋਚਿਆ ਕਰ, ਆਪਾਂ ਗਰੀਬ ਬੰਦੇ ਆ, ਕਿੱਥੋਂ ਲੈ ਲਾਂਗੇ ਆਈਫੋਨ?
ਉਹ ਆ ਲੈ ਭਾਬੀ, ਸਵੇਰੇ ਤੇਰੀ ਬਹੁਤ ਕੁੱਤੇ ਖਾਣੀ ਹੋ ਰਹੀ ਸੀ, ਮੇਰੇ ਤੋਂ ਦੇਖਿਆ ਨਹੀਂ ਗਿਆ ਤੇ ਮੈਂ ਤੇਰੇ ਵਾਸਤੇ ਨਵਾਂ ਆਈਫੋਨ ਲੈ ਕੇ ਆਇਆ।
ਨਹੀਂ ਨਹੀਂ ਵੀਰੇ, ਇਹਦੀ ਕੀ ਲੋੜ ਸੀ?
ਕੋਈ ਨਾ ਕੋਈ ਨਾ ਭਾਬੀ, ਤੂੰ ਰੱਖ ਲੈ ਫੋਨ।
ਉਹ ਕਿੱਥੋਂ ਲੈ ਕੇ ਦੇਦਾ ਤੈਨੂੰ ਮੱਝ ਮੈਂ? ਮੱਝਾਂ ਦੇ ਰੇਟ ਪਤਾ ਕਿੰਨੇ ਨੇ? ਬਿਨਾਂ ਦੁੱਧ ਵਾਲੀ ਚਾਹ ਪੀ ਕੇ ਟਾਈਮ ਕੱਢ ਲੈ, ਮੇਰੇ ਤੋਂ ਨਹੀਂ ਮੱਝ ਲਈ ਜਾਂਦੀ। ਲੱਖ ਲੱਖ ਰੁਪਈਆਂ ਦੀ ਤਾਂ ਕੱਟੀ ਹੋਈ ਪਈ ਐ।
ਆ ਲੈ ਭਾਬੀ, ਮੈਂ ਤੇਰੇ ਵਾਸਤੇ ਨਾ ਘਰੋਂ ਚੋਰੀ ਮੱਝ ਖੋਲ ਕੇ ਲੈ ਕੇ ਆਇਆ। ਅੱਜ ਸਵੇਰੇ ਤੁਹਾਡੇ ਘਰੇ ਮੱਝ ਪਿੱਛੇ ਬਹੁਤ ਲੜਾਈ ਹੋ ਰਹੀ ਸੀ।
ਜੀ, ਉਹ ਆ ਗਿਆ ਆ, ਕੁੱਟੋ ਮੈਨੂੰ, ਕੁੱਟੋ।
ਉਹ ਕਹਿਣਾ ਕੀ ਐ ਮੈਂ?
ਸਕਾਰਪੀਓ, ਸਕਾਰਪੀਓ।
ਉਹ ਮੇਰੇ ਸਾਲੇ ਦੀ, ਕਿੱਥੋਂ ਲੈਂਦਾ ਤੈਨੂੰ ਸਕਾਰਪੀਓ ਕਾਰ? ਪੂਰਾ ਇੱਕ ਕਿੱਲਾ ਵੇਚ ਕੇ ਆਉਂਦੀ ਐ ਤੇ ਆਪਣੇ ਕੋਲ ਤਾਂ ਕਿੱਲਾ ਹੀ ਨਹੀਂ ਹੈਗਾ।